ਪ੍ਰਬੰਧਕ ਕਮੇਟੀ ਨੇ ਫੈਸਲਾ ਲਿਆ ਔਰ ਸੰਗਤਾਂ ਨੂੰ ਅਸੀਂ ਅਪੀਲ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ ਕਿ ਪੰਦਰਾਂ ਅਪ੍ਰੈਲ ਨੂੰ ਭਾਈ ਲੱਖੀ ਸ਼ਾਹ ਵਣਜਾਰਾ ਹਾਲ ਤੋਂ ਸਹਿਜ ਪਾਠ ਦੀ ਆਰੰਭਤਾ ਕੀਤੀ ਜਾਣੀ ਹੈ ਔਰ ਇਹਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਨੇ ਜਿਹੜੀ ਹੈ ਉਹ ਰਜਿਸਟ੍ਰੇਸ਼ਨ ਪਿੱਛੇ ਕਰਾਣੀ ਵੀ ਸ਼ੁਰੂ ਕੀਤੀ ਹੈ। ਔਰ ਅਸੀਂ ਚਾਹਾਂਗੇ ਕਿ ਜਿਸ ਦਿਨ ਇਹਦੀ ਆਰੰਭਤਾ ਹੋਏ, ਉੱਥੇ ਵੱਧ ਤੋਂ ਵੱਧ ਸੰਗਤ ਪਹੁੰਚੇ ਔਰ ਆਪਣਾ ਜੀਵਨ ਸਫਲ ਕਰੇ ਗੁਰੂ ਦੀ ਬਾਣੀ ਪੜ੍ਹ ਕੇ। ਔਰ ਪੱਚੀ ਨਵੰਬਰ ਜਿਹੜਾ ਗੁਰੂ ਸਾਹਿਬ ਦੀ ਸ਼ਹਾਦਤ ਦਾ ਦਿਹਾੜਾ ਹੈ, ਉਸ ਦਿਨ ਇਕੱਠੀ ਸੰਪੂਰਨਤਾ ਸਹਿਜ ਪਾਠ ਦੀ ਅਸੀਂ ਸਾਰਿਆਂ ਨੇ ਕਰਨੀ ਹੈ, ਜਿਹਦੇ ਵਿੱਚ ਦੁਨੀਆ ਭਰ ਦੇ ਵਿੱਚ ਇਹਨੂੰ ਡਾਇਰੈਕਟ ਰਿਲੇ ਕੀਤਾ ਜਾਏਗਾ, ਲੋਕ ਉਹਦੇ ਨਾਲ ਜੁੜ ਸਕਣਗੇ ਔਰ ਸਮੁੱਚੇ ਵਰਲਡ ਦੇ ਵਿੱਚ ਜਿਹੜਾ ਹੈ ਇਹ ਮੈਸੇਜ ਆਏ ਕਿ ਅੱਜ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਦਿਨ ਹੈ। ਔਰ ਇਹ ਕਿਹੜੇ-ਕਿਹੜੇ ਸਥਾਨ ਤੋਂ ਕੀਤੀ ਜਾਣੀ ਹੈ, ਕਿਉਂਕਿ ਸਮੇਂ ਦੇ ਨਾਲ ਪ੍ਰੋਗਰਾਮਾਂ ਦੇ ਵਿੱਚ ਤਬਦੀਲੀ ਹੋਣੀ ਹੈ, ਮਗਰ ਅਸੀਂ ਇਹਦੀ ਸੰਪੂਰਨਤਾ ਜਿਹੜੀ ਹੈ ਉਹ ਗੁਰਦੁਆਰਾ ਸੀਸਗੰਜ ਸਾਹਿਬ ਤੋਂ ਕਰਾਂਗੇ। ਕਿੰਨੇ ਕੁ ਬੰਦਿਆਂ ਦਾ ਪ੍ਰਬੰਧ ਉੱਥੇ ਹੋ ਸਕੇਗਾ, ਇਹ ਸਾਰੀਆਂ ਜਾਣਕਾਰੀਆਂ ਸਮੇਂ-ਸਮੇਂ ਸਿਰ ਅਸੀਂ ਸੰਗਤਾਂ ਨੂੰ ਦੇਵਾਂਗੇ। ਸੋ ਮੈਂ ਬੇਨਤੀ ਕਰਾਂਗਾ ਕਿ ਪੰਦਰਾਂ ਅਪ੍ਰੈਲ ਨੂੰ ਜਿਹੜਾ ਇਹ ਪ੍ਰੋਗਰਾਮ ਹੈ ਇਹ ਸ਼ੁਰੂ ਹੋਣ ਜਾ ਰਿਹਾ ਸਹਿਜ ਪਾਠ ਦੀ ਆਰੰਭਤਾ ਦਾ। ਜਿਨ੍ਹਾਂ ਜਿਨ੍ਹਾਂ ਵੀ ਸਾਡੇ ਸਿੰਘ ਸਭਾਵਾਂ ਦੇ ਕਮੇਟੀਆਂ ਨੇ, ਜਿਹੜੀਆਂ ਇਸਤਰੀ ਸਤਸੰਗ ਜਥੇ ਦੀਆਂ ਬੀਬੀਆਂ ਨੇ, ਜਿਹੜੇ ਸਾਡੇ ਨੌਜਵਾਨ ਵੀਰਾਂ ਦੇ ਭੁਜੰਗੀ ਜਥੇ ਨੇ, ਅਖਾੜੇ ਦੇ ਜਥੇ ਨੇ, ਜਿਹੜੇ ਵੀ ਅਖੰਡ ਕੀਰਤਨੀ ਜਥੇ ਵਾਲੇ ਨੇ, ਜਿਹੜੇ ਵੀ ਇਸ ਮੁਹਿੰਮ ਦਾ ਹਿੱਸਾ ਬਣਨਾ ਚਾਹਣ, ਉਹ ਸਾਡੇ ਧਰਮ ਪ੍ਰਚਾਰ ਦੇ ਚੇਅਰਮੈਨ ਸਾਹਿਬ ਹੁਣੇ ਤੁਹਾਨੂੰ ਨੰਬਰ ਵੀ ਅਨਾਉਂਸ ਕਰਨਗੇ ਕਿ ਤੁਸੀਂ ਉੱਥੇ ਆਪਣੀ ਰਜਿਸਟ੍ਰੇਸ਼ਨ ਕਰਾਓ, ਤਾਂ ਕਿ ਅਸੀਂ ਦੁਨੀਆ ਦੇ ਵਿੱਚ ਮੈਸੇਜ ਦੇ ਸਕੀਏ ਕਿ ਇੱਕ ਨਹੀਂ, ਦੋ ਨਹੀਂ, ਹਜ਼ਾਰ ਨਹੀਂ, ਦਸ ਹਜ਼ਾਰ ਨਹੀਂ, ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜਾ ਇਹ ਪਾਠ ਹੈ ਗੁਰੂ ਕੇ ਸਿੱਖਾਂ ਨੇ ਆਪਣੇ ਗੁਰੂ ਨੂੰ ਅਕੀਦਾ ਭੇਟ ਕਰਨ ਵਾਸਤੇ ਕੀਤਾ। ਸੋ ਇਹ ਤੁਹਾਡੀ ਰਜਿਸਟ੍ਰੇਸ਼ਨ ਨੇ ਵੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਦੇਣਾ। ਸੋ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਵੀ ਕਰਦਾ ਔਰ ਅਪੀਲ ਵੀ ਕਰਦਾ ਕਿ ਆਉਣ ਵਾਲੀ ਪੰਦਰਾਂ ਅਪ੍ਰੈਲ ਨੂੰ ਜਿਹੜਾ ਇਹ ਪ੍ਰੋਗਰਾਮ ਸਾਡੇ ਧਰਮ ਪ੍ਰਚਾਰ ਵਿੰਗ ਵੱਲੋਂ ਸ਼ੁਰੂ ਕੀਤਾ ਜਾਏਗਾ ਔਰ ਜਿਹਦੇ ਵਿੱਚ ਬਹੁਤ ਵੱਡਾ ਸਹਿਯੋਗ ਅਸੀਂ ਜਿਹੜੇ ਹੈ ਉੱਪਲ ਸਾਹਿਬ, ਉਹਨਾਂ ਦੀ ਟੀਮ ਸਮੁੱਚੀ ਔਰ ਸਾਨੀ ਸਾਹਿਬ ਦੀ, ਇਹ ਵੀ ਸਾਡੇ ਨਾਲ ਕਰਨਗੇ। ਔਰ ਸਾਰੀਆਂ ਸੰਗਤਾਂ ਨੂੰ ਕਿ ਜਿਨ੍ਹਾਂ ਦੇ ਘਰ ਮਹਾਰਾਜ ਦੇ ਸਰੂਪ ਨਹੀਂ ਨੇ, ਉਹ ਜਿਨ੍ਹਾਂ ਨੂੰ ਸਰੂਪ ਦੀ ਲੋੜ ਹੈ ਉਹ ਸਰੂਪ ਮੁਹੱਈਆ ਕਰਾਏ ਜਾਣਗੇ, ਉਹਨਾਂ ਨੂੰ ਉੱਥੇ ਪਹੁੰਚਾਇਆ ਜਾਏਗਾ ਜਿਹੜੇ ਸਾਡੇ ਕੋਲ ਰਜਿਸਟ੍ਰੇਸ਼ਨ ਕਰਾਉਣਗੇ। ਔਰ ਜਿਨ੍ਹਾਂ ਦੇ ਘਰ ਸਥਾਨ ਪ੍ਰੋਪਰ ਨਹੀਂ ਹੈ ਗੁਰੂ ਦੇ ਮਹਾਰਾਜ ਦਾ ਸਰੂਪ ਰੱਖਣ ਦਾ, ਤੇ ਅਸੀਂ ਉਹਨਾਂ ਨੂੰ ਜਿਹੜੀਆਂ Gurbani ਦੀਆਂ ਸੈਂਚੀਆਂ ਨੇ ਉਹ ਵੀ ਪ੍ਰਬੰਧ ਕਰਾਈਆਂ ਜਾਣਗੀਆਂ, ਜਿਨ੍ਹਾਂ ਦਾ ਜਿਨ੍ਹਾਂ ਦੀ ਕੋਈ ਕਾਸਟ ਨਹੀਂ ਹੋਏਗੀ, ਫ੍ਰੀ ਆਫ ਕਾਸਟ ਇਹ ਜਿਹੜੀਆਂ ਸੈਂਚੀਆਂ ਨੇ ਘਰ ਘਰ ਤੱਕ ਪਹੁੰਚਾਈਏ, ਤਾਂ ਕਿ ਅਸੀਂ Gurbani ਪੜ੍ਹ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕੀਏ ਔਰ ਦੁਨੀਆ ਨੂੰ ਦੱਸ ਸਕੀਏ ਕਿ ਇਸ ਤਿਲਕ ਜੰਜੂ ਦੇ ਰਾਖੇ ਨੇ ਜਿਸ ਤਰੀਕੇ ਦੇ ਨਾਲ ਇਸ ਦੁਨੀਆ ਦੀ ਕਾਇਆ ਕਲਪ ਕੀਤੀ ਹੈ, ਅੱਜ ਉਹਨਾਂ ਦੇ ਫਰਜ਼ੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਜਿਹੜਾ ਵਰਸਾਇਆ ਖਾਲਸਾ ਪੰਥ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਹੈ।
ਠੀਕਰ ਫੋਰ ਦਲੀਸ ਸੇ ਪ੍ਰਭਪੁਰ ਕੀਆ ਤਿਆਰ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ, ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਪਇਓ, ਜੈ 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 ਸੁਰ ਲੋਕ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ, ਜਿਨ੍ਹਾਂ ਦੀ ਸ਼ੁਰੂਆਤ ਬਾਈ ਫਰਵਰੀ ਨੂੰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਅਸੀਂ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਕੀਤੀ ਹੈ। ਅੱਜ ਸਰਦਾਰ ਜਤਿੰਦਰ ਸਿੰਘ ਉੱਪਲ, ਜੋ ਜਿਹੜਾ ਸਭ ਤੋਂ ਵੱਡਾ ਗੁਰਦੁਆਰਾ ਆਸਟ੍ਰੇਲੀਆ 'ਚ ਮੈਲਬੌਰਨ 'ਚ ਵੀਹ ਏਕੜ 'ਚ, ਉੱਥੋਂ ਦੇ ਮੁੱਖ ਸੇਵਾਦਾਰ ਨੇ, ਔਰ ਇਹਨਾਂ ਨੇ ਅਸੀਂ ਮਿਲ ਕੇ ਕਾਲਕਾ ਜੀ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਕਾਹਲੋਂ ਸਾਹਿਬ ਸਕੱਤਰ, ਕੱਲ੍ਹ ਸਾਡੀਆਂ ਵਿਚਾਰਾਂ ਹੋਈਆਂ ਔਰ ਇਹ ਕੰਪੇਨ ਉੱਪਲ ਸਾਹਿਬ ਵੱਲੋਂ ਚਲਾਈ ਗਈ ਹੈ ਦੁਨੀਆ ਭਰ ਦੇ ਵਿੱਚ, ਜਿਹਦੇ ਨਾਲ ਅਸੀਂ ਮਿਲ ਕੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਰਪ੍ਰਸਤੀ ਹੇਠ, ਟੀਚਾ ਤਾਂ ਬਹੁਤ ਵੱਡਾ ਹੈ ਔਰ ਮੈਂ ਸਮਝਦਾ ਕਿ ਜੇ ਅਰਦਾਸ ਦੇ ਵਿੱਚ ਇੰਨੀ ਸ਼ਕਤੀ ਹੈ, ਕਾਲਕਾ ਜੀ ਨੇ ਸੰਕੋਚ ਨਾਲ ਸ਼ਾਇਦ ਫਿਗਰ ਨਹੀਂ ਦੱਸੀ, ਜੇ ਤੁਹਾਡਾ ਸਾਰਿਆਂ ਦਾ, ਇਸਤਰੀ ਸਤਸੰਗ, ਯੂਥ ਦਾ, ਸਿੰਘ ਸਭਾ ਗੁਰਦੁਆਰਿਆਂ ਦਾ, ਸਾਡੇ ਇਤਿਹਾਸਕ ਗੁਰਦੁਆਰਿਆਂ ਦਾ, ਸਾਡੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦਾ, ਸਾਡੇ ਖਾਲਸਾ ਕਾਲਜ ਦਾ, ਸਾਰੇ ਦਿੱਲੀ ਕਮੇਟੀ ਦੇ ਮੈਂਬਰਾਂ ਦਾ ਸਹਿਯੋਗ ਮਿਲੇ ਤੇ ਅਸੀਂ ਸਾਢੇ ਤਿੰਨ ਸੌ ਸਾਲਾਂ ਤੇ ਸਾਢੇ ਤਿੰਨ ਲੱਖ ਪਾਠ, ਸਹਿਜ ਪਾਠ ਕੰਪਲੀਟ ਕਰ ਸਕਦੇ।
ਬੋਲੇ ਸੋ ਨਿਹਾਲ।
ਇਹ ਟੀਚਾ ਹੈ, ਇਹ ਅਰਦਾਸ ਹੈ। ਔਰ ਦੇਖੋ ਕਿੰਨੀ ਨਿਵੇਕਲੀ ਸੋਚ ਹੈ ਕਿ ਅਸੀਂ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਅਸੀਂ ਉੱਪਲ ਸਾਹਿਬ, ਵਰਲਡ ਪੰਜਾਬੀ ਆਰਗੇਨਾਈਜੇਸ਼ਨ, ਸਾਰੇ ਮਿਲ ਕੇ ਸੰਗਤ ਨੂੰ ਆਪਾਂ ਨਾਮ ਦੇ ਨਾਲ ਜੋੜ ਰਹੇ ਹਾਂ। ਤੇ ਹੁਣ ਕਰਮਸਰ ਸਾਹਿਬ ਜਿਹੜੇ ਧਰਮ ਪ੍ਰਚਾਰ ਕਮੇਟੀ ਦੇ, ਲੁਬਾਣਾ ਸਾਹਿਬ, ਕੇਪੀ ਜੀ, ਸਾਰੇ ਐਗਜ਼ੀਕਿਊਟਿਵ ਨੋਨੀ ਸਾਹਿਬ, ਸਾਰੇ ਬੈਠ ਕੇ ਅਸੀਂ ਹਿਸਾਬ ਲਾਇਆ ਕਿ ਆਪਣੇ ਕੋਲ ਦੋ ਸੌ ਵੀਹ ਦਿਨ ਨੇ ਤੇ ਭੈਣੋ ਸੱਤ ਅੰਗ ਬਣਦੇ ਆ, ਪੰਦਰਾਂ ਵੀਹ ਮਿੰਟ ਦੀ ਗੱਲ ਹੈ, ਨਾਸ਼ਤੇ ਤੇ ਵੀ ਤੇ ਹੋਰ ਅਸੀਂ WhatsApp ਘੱਟ ਦੇਖ ਲਓ। ਮੈਂ ਤੇ ਕਾਲਕਾ ਜੀ ਨੂੰ ਬੇਨਤੀ ਕੀਤੀ, ਸਾਰੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਕਹੋ ਵੀ ਉਹ ਵੀ ਇੱਕ ਇੱਕ ਪਾਠ ਤੇ ਉਹ ਰੱਖਣ। ਸੱਤ ਅੰਗ ਕੀ ਚੀਜ਼ ਹੈ, ਪੰਦਰਾਂ ਮਿੰਟ ਰੋਜ਼ ਦੇ। ਔਰ ਨਾਲ ਹੀ ਕਾਹਲੋਂ ਸਾਹਿਬ ਔਰ ਕਾਲਕਾ ਜੀ ਨੇ ਵੀ ਫੈਸਲਾ ਲਿੱਤਾ ਵੀ ਅਸੀਂ ਪੰਦਰਾਂ ਤਰੀਕ ਨੂੰ ਆਰੰਭਤਾ ਕਰਕੇ ਫਿਰ ਗੁਰਦੁਆਰਾ ਸੀਸਗੰਜ ਤੋਂ ਕੋਈ ਟਾਈਮ ਰੱਖ ਦਈਏ ਕਿ ਰੋਜ਼ ਜਿਹੜੇ ਦਸ ਅੰਗ ਹੈ ਉਹ ਰੋਜ਼ ਉੱਥੋਂ ਹੋਣ, ਤਾਂ ਕਿ ਕੋਈ ਵੀ ਬੰਦਾ ਜੇ ਕਾਰ 'ਚ ਹੈ, ਕਿਤੇ ਹੈ, ਘਰ ਆਪਣਾ ਪਾਠ ਖੋਲ੍ਹ ਲੇ। ਫ੍ਰੀ ਸੈਂਚੀਆਂ ਦੀ ਸੇਵਾ ਕੀਤੀ ਜਾਏਗੀ, ਭਾਵੇਂ ਇੱਕ ਲੱਖ ਸੈਂਚੀਆਂ, ਦੋ ਲੱਖ ਹੈ, ਸਾਡਾ ਟੀਚਾ ਸਾਢੇ ਤਿੰਨ ਲੱਖ ਹੈ ਜੋ ਕਿਹਾ ਸੀ ਸਾਰਿਆਂ ਨੇ, ਕਾਹਲੋਂ ਸਾਹਿਬ, ਕਾਲਕਾ ਜੀ, ਉੱਪਲ ਜੀ, ਰਛਵੀਰ ਜੀ, ਉਹਨਾਂ ਦੇ ਧਰਮ ਪਤਨੀ ਵੀ ਜਿਹੜੇ ਬਹੁਤ ਇਸ ਪ੍ਰਤੀ ਇਸ ਪ੍ਰਤੀ ਬਹੁਤ ਯਤਨਸ਼ੀਲ ਨੇ। ਤੇ ਇਹ ਬੈਸਟ ਤਰੀਕਾ ਹੈ ਆਪਣੀ ਨੌਜਵਾਨ ਪੀੜ੍ਹੀ ਨੂੰ ਅਸੀਂ, ਔਰ ਰੋਜ਼ ਸਾਹਿਬ ਸ੍ਰੀ ਗੁਰੂ ਜਦੋਂ ਅਸੀਂ ਉਹ ਦਸ ਅੰਗ ਪੜ੍ਹਾਂਗੇ, ਪਾਠ ਡੈਡੀਕੇਟਿਡ ਸ਼ਰਧਾ ਸ੍ਰੀ ਗੁਰੂ ਤੇਗ ਬਹਾਦਰ ਜੀ, ਤੇ ਫਿਰ ਸ੍ਰੀ ਗੁਰੂ ਤੇਗ ਬਹਾਦਰ ਸਿਮਰੀਏ ਘਰ ਨੌ ਨਿਧ ਆਵੇ ਧਾਏ, ਤੇ ਨੌ ਨਿਧੀਆਂ ਫਿਰ ਨਹੀਂ ਆਣਗੀਆਂ, ਆਣਗੀਆਂ। ਇਹ ਸਭ ਤੋਂ ਵਧੀਆ ਗੱਲ ਹੈ। ਦੇਖੋ, ਸਾਡੇ ਹੁੰਦਿਆਂ ਹੀ ਹੁਣੇ ਗੱਲ ਹੋ ਰਹੀ ਸੀ, ਉੱਪਲ ਸਾਹਿਬ ਕਹਿ ਰਹੇ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਦੇਵ ਜੀ ਦੀ ਆਈ, Guru Granth Sahib Ji ਦੀ ਆਈ, ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼, ਕਿੰਨੀਆਂ ਸ਼ਤਾਬਦੀਆਂ ਆਉਂਦੀਆਂ, ਪਰ ਅਸੀਂ ਆਪਣੇ ਅੰਦਰ ਇੰਟਰੋਸਪੈਕਸ਼ਨ ਕਰੀਏ ਵੀ ਇਹਨਾਂ ਸ਼ਤਾਬਦੀਆਂ ਦਾ ਲਾਹਾ ਕੀ ਹੋਇਆ। ਬਹੁਤ ਵੱਡੇ ਵੱਡੇ ਪੈਮਾਨੇ ਤੇ ਫੰਕਸ਼ਨ ਵੀ ਹੋ ਗਏ, ਸ਼ਤਾਬਦੀਆਂ ਵੀ ਮਨਾ ਲਈਆਂ, ਲੇਕਿਨ ਇਹ ਜਿਹੜਾ ਅਸੀਂ ਲਾਹਾ ਜਿਹੜਾ ਨਾਮ ਦੇ ਨਾਲ, ਨਾਮ ਬੀਜ ਸੰਤੋਖ ਸੁਹਾਗਾ, ਔਰ ਜਿਵੇਂ Gurbani 'ਚ ਘਰ ਘਰ ਹੋਵੇ ਧਰਮਸਾਲ ਹੋਵੇ ਕੀਰਤਨ ਸਦਾ ਵਸੋਆ, ਇਹ ਦਿੱਲੀ ਕਮੇਟੀ ਅਸੀਂ ਸਾਰੇ ਮਿਲ ਕੇ ਸੰਗਤ ਨੂੰ ਨਾਮ ਦੇ ਨਾਲ ਜੋੜ ਰਹੇ ਹਾਂ। ਤੇ ਰੋਜ਼ ਜਿਵੇਂ ਆਪਾਂ ਦਸਵੰਧ ਕੱਢਣਾ, ਪੰਦਰਾਂ ਵੀਹ ਮਿੰਟ, ਚੌਵੀ ਘੰਟੇ ਚੋਂ ਚੌਵੀ ਮਿੰਟ ਵੀ ਨਹੀਂ ਲੱਗਣੇ, ਇਹ ਦਸਵੰਧ ਗੁਰੂ ਦੇ ਨਾਂ ਕੱਢੀਏ ਤੇ ਜ਼ਿਆਦਾ ਤੋਂ ਜ਼ਿਆਦਾ ਇਹਨੂੰ ਵਾਇਰਲ ਕਰ ਦਿਓ ਅੱਜ ਹੀ, ਤੇ ਸਾਢੇ ਤਿੰਨ ਲੱਖ ਪਾਠ ਵਾਹਿਗੁਰੂ ਕਰੇ ਜਿੰਨੇ ਵੀ ਜ਼ਿਆਦਾ ਤੋਂ ਜ਼ਿਆਦਾ ਹੋ ਸਕਣ। ਪੰਦਰਾਂ ਤਰੀਕ ਪਹਿਲਾਂ ਹੁੰਮ ਹੁਮਾ ਕੇ ਇੱਥੇ ਇਹਦੀ ਸ਼ੁਰੂਆਤ ਕਰੀਏ। ਤੇ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਾਰੀ ਸੰਗਤ ਜਿਹੜੀ ਹੈ ਉਹਨਾਂ ਨੂੰ ਬਲ ਉਦਮ ਬਖਸ਼ੇ ਕਿ ਇਹ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉੱਪਲ ਸਾਹਿਬ ਸਾਡਾ ਸਾਰਿਆਂ ਦਾ ਜੋ ਟੀਚਾ ਹੈ ਉਹਦੇ ਸਫਲ ਹੋਏ, ਗੁਰੂ ਮਹਾਰਾਜ ਆਪ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।